ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹਰਮੀਤ ਸਿੰਘ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Electrical Engineer Harmeet Singh। ਅੱਜ ਅਸੀਂ ਗੱਲ ਸੇਫਟੀ ਦੀ ਕਰਾਂਗੇ। ਕੀ ਤੁਸੀਂ ਜਾਣਦੇ ਹੋ ਤੁਹਾਡੇ ਘਰਾਂ ਦੇ ਵਿੱਚ ਜੋ ਇਲੈਕਟ੍ਰੀਕਲ ਦੀ ਵਾਇਰਿੰਗ ਕੀਤੀ ਹੋਈ ਹੈ ਜਾਂ ਪੈਨਲ ਲੱਗੇ ਹੈ, ਜੋ ਵੀ ਇਕਵਿਪਮੈਂਟ ਲੱਗੇ ਹੈ ਸੇਫਟੀ ਡਿਵਾਈਸ ਦੇ ਵਿੱਚ, ਕੀ ਉਹ ਸੇਫ ਹੈ? ਉਹ ਤੁਹਾਨੂੰ ਸੇਫ ਰੱਖਦੇ ਹੈ? ਕੱਲ੍ਹ ਨੂੰ ਜੇ ਕਿਸੇ ਕਾਰਨ ਸਾਡੀ ਦੀਵਾਰਾਂ ਦੇ ਵਿੱਚ ਜਾਂ ਵਾਇਰਿੰਗ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੇ ਕੋਈ ਇਕਵਿਪਮੈਂਟ ਨੂੰ ਯੂਜ਼ ਕਰਦੇ ਹੋਏ, ਜਿਵੇਂ ਕਿਚਨ ਦੇ ਇਕਵਿਪਮੈਂਟ ਹੋਣ, ਆਪਾਂ ਯੂਜ਼ ਕਰ ਰਹੇ ਹੋਈਏ ਅਤੇ ਉਹਨਾਂ 'ਚ ਕਰੰਟ ਆ ਜਾਏ, ਅਤੇ ਉਸ ਟਾਈਮ ਸਾਡੀ ਪ੍ਰੋਟੈਕਸ਼ਨ ਕਿਸ ਦੇ ਥਰੂ ਹੋਏਗੀ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਸੇ ਦੇ ਬਾਰੇ ਗੱਲ ਕਰਾਂਗੇ। ਅੱਜ ਅਸੀਂ ਗੱਲ ਕਰਾਂਗੇ R C C B ਦੇ ਬਾਰੇ। R C C B ਦੀ ਫੁੱਲ ਫਾਰਮ ਹੈਗੀ ਹੈ residual sir current circuit breaker. R C C B ਕੰਮ ਕਰਦਾ ਹੈ ਇਹ ਅਰਥ ਫਾਲਟ ਦੀ ਕੰਡੀਸ਼ਨ ਦੇ ਵਿੱਚ ਜਾਂ ਕਰੰਟ ਲੀਕੇਜ ਦੀ ਰਜਿਸਟੈਂਸ ਨੂੰ ਈਜ਼ਲੀ ਸੈਂਸ ਕਰ ਲੈਂਦਾ ਹੈ ਅਤੇ ਇਹ ਨਾਲ ਦੀ ਨਾਲ ਹੀ ਟ੍ਰਿਪ ਹੋ ਜਾਂਦਾ ਹੈ, ਜਿੱਦਾਂ ਕਿ ਤੁਹਾਨੂੰ ਪਿਕਚਰ 'ਚ ਵੀ ਦਿਖ ਰਿਹਾ ਹੋਵੇਗਾ। ਇਹ ਕੰਮ ਕਰਨ ਦਾ ਪ੍ਰਿੰਸੀਪਲ ਹੀ ਇਹੀ ਹੈ, ਜਿੱਦਾਂ ਹੀ ਇਹਨੇ ਸਰਕਟ ਦੀ ਰਜਿਸਟੈਂਸ ਜਾਂ ਇਕਵਿਪਮੈਂਟ ਦੀ ਰਜਿਸਟੈਂਸ ਤੋਂ ਲੀਕੇਜ ਨੂੰ ਡਿਟੈਕਟ ਕਰਨਾ ਹੈ ਅਤੇ ਇਹਨੇ ਆਟੋਮੈਟਿਕਲੀ ਹੀ ਟ੍ਰਿਪ ਹੋ ਜਾਣਾ, ਸਰਕਟ ਨੂੰ ਬ੍ਰੇਕ ਕਰ ਦੇਣਾ ਹੈ। ਸਰਕਟ ਨੂੰ ਬ੍ਰੇਕ ਕਰਨ ਦਾ ਟਾਈਮ ਮਿਲੀ ਸੈਕਿੰਡ ਦੇ ਵਿੱਚ ਹੁੰਦਾ ਕਿ ਤਾਂ ਕਿ ਉਹ ਕਿਸੇ ਤਰੀਕੇ ਨਾਲ ਵੀ ਸਾਡੇ ਹਿਊਮਨ ਨੂੰ ਕਿਸੇ ਤਰੀਕੇ ਨਾਲ ਜਾਨ ਮਾਲ ਦਾ ਨੁਕਸਾਨ ਨਾ ਹੋ ਸਕੇ। ਜਿੱਦਾਂ ਹੀ ਟ੍ਰਿਪ ਹੋਏਗਾ, ਸਾਡੇ ਸਰਕਟ ਐਮ ਸੀ ਬੀ trip ਹੋ ਜਾਣਗੇ ਨਾਲ ਹੀ। ਉਸ ਤੋਂ ਬਾਅਦ ਜੋ ਸਾਡੇ ਕੋਲ ਐਕਸਟਰਾ ਕਰੰਟ ਹੈ, ਉਹ ਅਰਥ ਦੇ ਰਾਹੀਂ ਹੁੰਦਾ ਹੋਇਆ ਧਰਤੀ ਚਲਾ ਜਾਏਗਾ। ਇਹ ਇੱਕ ਸੇਫਟੀ ਡਿਵਾਈਸ ਹੀ ਹੈ। ਅਸਲ 'ਚ ਸਭ ਤੋਂ ਪਹਿਲੇ ਸਾਡੇ ਦਿਮਾਗ 'ਚ ਗੱਲ ਇਹੀ ਆਉਂਦੀ ਹੈ ਕਿ R C C B ਕੰਮ ਕਿੱਦਾਂ ਕਰਦਾ ਹੈ। ਇਹ ਫੇਸ ਅਤੇ ਨਿਊਟਰਲ ਦੇ ਵਿੱਚ ਆਉਣ ਵਾਲੇ ਰਜਿਸਟੈਂਸ ਦੇ ਰੈਜ਼ੀਡੂਅਲ ਕਰੰਟ ਨੂੰ ਨਾਪਦਾ ਹੈ। ਇਹ ਉਹਨਾਂ ਵਿੱਚ ਆਉਣ ਵਾਲੇ ਫਰਕ ਦੇ ਕਾਰਨ ਆਪਣੇ ਆਪ ਟ੍ਰਿਪ ਹੋ ਜਾਂਦਾ ਹੈ। ਜਿੰਨੀ ਜਲਦੀ ਇਹ ਟ੍ਰਿਪ ਹੋਏਗਾ, ਉਨਾ ਜ਼ਿਆਦਾ ਹੀ ਇਹ ਸੇਫ ਮੰਨਿਆ ਜਾਂਦਾ ਹੈ। ਇਹਦੇ ਟ੍ਰਿਪ ਹੋਣ ਦੀ ਟਾਈਮਿੰਗ ਮਿਲੀ ਸੈਕਿੰਡ ਦੇ ਵਿੱਚ ਹੁੰਦੀ ਹੈ। ਘਰਾਂ ਦੇ ਵਿੱਚ ਜਿਹੜਾ ਅਸੀਂ R C C B use ਕਰਦੇ ਹਾਂ, ਉਹ ਹਾਰਡਲੀ ਥਰਟੀ ਮਿਲੀ ਸੈਕਿੰਡ ਦੇ ਵਿੱਚ ਟ੍ਰਿਪ ਹੋਣ ਦੀ ਕਪੈਸਿਟੀ ਹੁੰਦੀ ਹੈ, ਜਿਹਦੇ ਨਾਲ ਸਾਡੀ ਸੇਫਟੀ ਜ਼ਿਆਦਾ ਬਣੀ ਰਹਿੰਦੀ ਹੈ। ਜਿੱਦਾਂ ਜਿੱਦਾਂ ਅਸੀਂ ਆਪਣੇ ਇੰਡਸਟਰੀ ਦੇ ਵਿੱਚ ਯੂਜ਼ ਕਰਦੇ ਹਾਂ ਜਾਂ ਅਸੀਂ ਉਹ ਇਕਵਿਪਮੈਂਟ ਲਈ ਵੀ ਯੂਜ਼ ਕਰਦੇ ਹਾਂ ਜੋ ਬਹੁਤ ਜ਼ਿਆਦਾ ਸੈਂਸਟਿਵ ਹੈ, ਇਹ ਮਿਲੀ ਸੈਕਿੰਡ ਟਾਈਮ ਹੋਰ ਜ਼ਿਆਦਾ ਘੱਟ ਹੋਈ ਜਾਂਦਾ ਤਾਂ ਕਿ ਜਿੰਨਾ ਜ਼ਿਆਦਾ ਸੇਫ ਹੋ ਸਕੇ, ਜਿੰਨੀ ਜਲਦੀ ਟ੍ਰਿਪ ਹੋ ਸਕੇ। ਜੇ ਗੱਲ ਕਰੀਏ R C C B ਦੀ ਇਨਵੈਂਸ਼ਨ ਦੀ, ਤਾਂ ਬੇਸਿਕਲੀ ਇਹ ਯੂਰੋਪ ਦੇ ਵਿੱਚ ਹੀ ਇਨਵੈਂਟ ਹੋਇਆ ਮੰਨਿਆ ਜਾਂਦਾ ਹੈ, ਪਰ ਇਹਦਾ ਜੋ ਇਨਵੈਂਸ਼ਨ ਦਾ ਟਾਈਮ ਹੈ ਉੱਨੀ ਸੌ ਪੰਜਾਹ ਅਤੇ ਸੱਠ ਦੇ ਵਿੱਚ ਹੀ ਹੈ। ਰੂਬੀਨ, ਹੈਨਰੀ ਰੂਬੀਨ ਨਾਮ ਦੇ ਇੰਜੀਨੀਅਰ ਨੇ ਇਹਨੂੰ ਡਿਵੈਲਪ ਕੀਤਾ ਸੀ, ਜਿਹਨੇ ਕਿ ਇਸ ਨੂੰ ਇੱਕ ਸੇਫਟੀ ਡਿਵਾਈਸ ਦੇ ਰੂਪ ਦੇ ਵਿੱਚ ਸਟਾਰਟਿੰਗ ਦੇ ਵਿੱਚ ਡਿਵੈਲਪ ਕੀਤਾ, ਬਾਅਦ ਦੇ ਵਿੱਚ ਇਹ ਇੱਕ ਮਹੱਤਵਪੂਰਨ ਸੁਰੱਖਿਆ ਇਕਵਿਪਮੈਂਟ ਦੇ ਰੂਪ ਦੇ ਵਿੱਚ ਅਪਣਾ ਲਿੱਤਾ ਗਿਆ। ਆਖਰੀ ਦੇ ਵਿੱਚ ਇਸ ਵੀਡੀਓ ਦੇ ਵਿੱਚ ਮੈਂ ਇਹੀ ਕਹਾਂਗਾ ਕਿ R C C B ਸਾਡੀ ਘਰ ਦੀ ਸੇਫਟੀ ਨੂੰ, ਸਾਡੀ ਹਿਊਮਨ ਦੀ ਲਾਈਫ ਨੂੰ ਬਹੁਤ ਪ੍ਰੋਟੈਕਟਿਡ ਬਣਾਉਂਦਾ ਹੈ। ਜੇ ਸਾਡੇ ਘਰ ਦੇ ਵਿੱਚ ਅੱਜ ਵੀ R C C B ਨਹੀਂ ਲੱਗਿਆ ਹੋਇਆ ਤਾਂ ਸਾਨੂੰ ਜ਼ਰੂਰ ਲਗਾਉਣਾ ਚਾਹੀਦਾ ਤਾਂ ਕਿ ਅਸੀਂ ਤੇ ਆਪਣੀ ਫੈਮਿਲੀ ਨੂੰ ਸੁਰੱਖਿਅਤ ਬਣਾ ਸਕੀਏ। ਸਾਡੇ ਇਹਦੇ ਨਾਲ ਦੀਆਂ ਹੋਰ ਵੀਡੀਓਆਂ ਸਾਡੇ ਡਿਸਕ੍ਰਿਪਸ਼ਨ ਲਿਸਟ ਦੇ ਵਿੱਚ ਪਈਆਂ ਹੋਈਆਂ। ਸਾਡਾ ਕੋਰਸ, ਜਿਹਦੇ ਵਿੱਚ ਬੇਸਿਕ ਇਲੈਕਟ੍ਰੀਕਲ ਰਿਪੇਅਰ ਮੇਨਟੇਨੈਂਸ ਤੇ ਹੋਰ ਇਲੈਕਟ੍ਰੀਕਲ ਦੇ ਰਿਗਾਰਡਿੰਗ ਵੀਡੀਓਜ਼ ਆਲਰੇਡੀ ਹੈਗੀਆਂ। ਪਲੀਜ਼ ਸਾਡੇ ਚੈਨਲ ਤੇ ਆਓ, ਦੇਖੋ ਤੇ ਕੁਝ ਨਵਾਂ ਜ਼ਰੂਰ ਸਿੱਖੋ। ਸਾਨੂੰ ਤੁਹਾਡੇ ਕਮੈਂਟਾਂ ਦੀ ਵੇਟ ਰਹਿੰਦੀ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। Thank you.